ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਇੱਧਰ ਮੈਂ ਬਣਾ ਲਈ ਸੀ ਚਾਹ, ਠੀਕ ਹੈ ਜੀ। ਮੈਂ ਕਿਹਾ ਚਲੋ ਨਾਸ਼ਤਾ ਬਣਾਉਣ ਲੱਗੀ ਹਾਂ। ਨਾਸ਼ਤੇ ਦੇ ਵਿੱਚ ਅੱਜ ਕੁਝ ਨਹੀਂ ਸੀਗਾ। ਕਈ ਵਾਰੀ ਸੋਚਦੀ ਹਾਂ ਕਿ ਚਟਨੀ ਦੇ ਨਾਲ ਪਰੌਂਠੀਆਂ ਵਗੈਰਾ ਬਣਾ ਲਾਂ, ਫਿਰ ਮੇਰੇ ਮਨ ਚ ਆਇਆ ਥੋੜੀ ਹਰੀ ਪਿਆਜ਼ ਪਈ ਹੋਈ ਸੀਗੀ ਭੁੱਕਾਂ ਜੇ ਵਾਲੀ, ਤੇ ਬਣਾਈ ਨਹੀਂ ਹੈਗੀ। ਕਈ ਵਾਰੀ ਚਟਨੀ ਵਗੈਰਾ ਤਾਂ ਮੈਂ ਬਣਾ ਲਈ ਹੈ, ਠੀਕ ਹੈ ਜੀ। ਇੱਧਰ ਮੈਂ ਬਣਾਉਣ ਲੱਗੀ ਸੀਗੀ ਤੇ ਮੈਂ ਕਿਹਾ ਚਲੋ ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਬਹੁਤ ਸਾਰੀਆਂ ਭੈਣਾਂ ਦਾ ਮੈਨੂੰ ਨਾ ਕਮੈਂਟ ਆ ਰਹੇ ਸੀਗੇ ਉਹਦੇ ਤੇ ਕਿ ਤੁਸੀਂ ਚੂਰਨ ਕਿੱਦਾਂ ਬਣਾਉਣਾ ਹੈ। ਮੈਂ ਅੱਜ ਤੁਹਾਨੂੰ ਪੂਰੀ ਚੂਰਨ ਦੀ ਰੈਸਿਪੀ ਦੱਸੂੰਗੀ, ਕਿਸ ਤਰ੍ਹਾਂ ਬਣਾਉਣਾ ਹੈ, ਕਿੱਦਾਂ ਖਾਣਾ ਹੈ, ਠੀਕ ਹੈ ਜੀ। ਆਪਾਂ ਗਰਮੀਆਂ ਦੇ ਵਿੱਚ ਉਹ ਚੂਰਨ ਨੂੰ ਕਿੱਦਾਂ ਯੂਜ਼ ਕਰ ਸਕਦੇ ਹਾਂ। ਜੋ ਜੋ ਗਰਮੀਆਂ ਦੇ ਵਿੱਚ ਚੀਜ਼ਾਂ ਪਾਣੀਆਂ, ਮੈਂ ਸਰਦੀਆਂ ਦਾ ਚੂਰਨ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਸੀਗਾ। ਬਹੁਤ ਸਾਰੀਆਂ ਭੈਣਾਂ, ਮੈਨੂੰ ਤੇ ਦੇਖੋ ਬਹੁਤ ਵਧੀਆ ਰਿਜ਼ਲਟ ਮਿਲਿਆ। ਅਕਸਰ ਕਈਆਂ ਭੈਣਾਂ ਦੇ ਮੈਨੂੰ ਕਮੈਂਟ ਵੀ ਆਏ ਆ ਕਿ ਕਈਆਂ ਨੂੰ ਬਹੁਤ ਫਰਕ ਵੀ ਲੱਗਦਾ ਇਸ ਚੀਜ਼ ਨਾਲ। ਇਹ ਕੋਈ ਨੁਕਸਾਨਦਾਇਕ ਚੀਜ਼ ਨਹੀਂ ਹੈਗੀ ਜੀ, ਬਹੁਤ ਅੱਛੀਆਂ ਚੀਜ਼ਾਂ ਆਪਣੀ ਰਸੋਈ ਦੇ ਵਿੱਚੋਂ ਹੀ ਮਿਲ ਜਾਂਦੀਆਂ ਚੀਜ਼ਾਂ। ਆਪਾਂ ਜੇ ਪਿਛਲੇ ਸਾਰੇ ਕਹਿੰਦੇ ਨਾ, ਆਪਾਂ ਦਵਾਈਆਂ ਨਾਲੋਂ ਚੰਗਾ, ਜਿਵੇਂ ਕਈ weight lose ਕਰਦੇ ਆ, ਮੈਡੀਸਨ ਵਗੈਰਾ ਲੈਂਦੇ ਆ, ਹਨਾ, ਉਹ ਡਰਿੰਕ ਵਗੈਰਾ ਜ਼ਿਆਦਾ ਤੇਜ਼ ਲੈਂਦੇ, ਉਹ ਨਹੀਂ ਲੈਣੀਆਂ ਚਾਹੀਦੀਆਂ। ਜਿਵੇਂ ਵੀ ਆਪਾਂ ਕਰਦੀ, ਮੈਂ ਕਰਦੀ ਹੁੰਨੀ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ। ਤੁਹਾਨੂੰ ਬਹੁਤ ਫਾਇਦਾ ਵੀ ਲੱਗੇਗਾ, ਤੁਹਾਨੂੰ ਅੱਛਾ ਰਿਜ਼ਲਟ ਵੀ ਮਿਲੇਗਾ, ਠੀਕ ਹੈ ਜੀ। ਤੇ ਬਿਲਕੁਲ ਸਿੰਪਲ ਤੇ ਸੌਖੀ ਹੈ, ਆਪਣੀ ਰਸੋਈ ਦੇ ਵਿੱਚੋਂ ਹੀ ਸਾਰਾ ਕੁਝ ਮਿਲੇਗਾ ਤੇ ਆਪਾਂ ਇਦਾਂ ਹੀ ਬਣਾਵਾਂਗੇ। ਜਿਹੜੇ ਤਰੀਕੇ ਨਾਲ ਬਣਾਉਂਦੀ ਹੁੰਨੀ ਆ, ਸੇਮ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ ਜੀ। ਇੱਧਰ ਆਪਾਂ ਪਹਿਲਾਂ ਸਬਜ਼ੀ ਬਣਾ ਲਈਏ, ਮੈਂ ਕਿਹਾ ਚਲੋ ਛੋਟੇ ਛੋਟੇ ਆਪਣੇ ਘਰ ਦੇ ਕੰਮ ਨਿਬੇੜ ਲਈਏ, ਫਿਰ ਤੁਹਾਡੇ ਨਾਲ ਮੈਂ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੀ ਹਾਂ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਕੱਟ ਲਈ ਹੈ, ਠੀਕ ਹੈ ਜੀ। ਜਿਹੜੀਆਂ ਪਿਆਜ਼ ਸੀ ਨਾ ਹਰੀ, ਮੈਂ ਇਹ ਸਬਜ਼ੀ ਕੱਟ ਲਈ ਹੈ ਬਿਲਕੁਲ। ਪਿਆਜ਼ ਦੀਆਂ ਭੂਕਾਂ ਵੀ ਵਿੱਚੇ ਕੱਟ ਲਈਆਂ, ਮੈਂ ਸਾਰਾ ਕੁਝ ਕੱਟ ਲਿਆ, ਠੀਕ ਹੈ ਜੀ, ਹਰੀਆਂ ਮਿਰਚਾਂ ਵਗੈਰਾ। ਤੇ ਹੁਣ ਲਾਵਾਂਗੇ ਆਪਾਂ ਪਿਆਜ਼ਾਂ ਦੀ ਸਬਜ਼ੀ ਨੂੰ ਤੜਕਾ। ਕਿਹੜੇ ਕਿਹੜਿਆਂ ਨੂੰ ਪਸੰਦ ਹੈ ਹਰੇ ਪਿਆਜ਼ ਦੀ ਸਬਜ਼ੀ? ਬਹੁਤ ਟੇਸਟੀ ਤੇ ਵਧੀਆ ਵੀ ਬਣਦੀ ਹੈ, ਤੁਹਾਨੂੰ ਪਤਾ ਹੀ ਹੈ। ਛੋਟੇ ਛੋਟੇ ਦੇਖੋ ਮੈਂ ਬਰੀਕ ਬਰੀਕ ਆਲੂ ਕੱਟੇ ਆ, ਤਾਂ ਕਿ ਨਾ ਪੱਕਣ ਦੇ ਵਿੱਚ ਫਿਰ ਜ਼ਿਆਦਾ ਟਾਈਮ ਨਹੀਂ ਲੈਂਦੇ। ਤੇ ਹਮੇਸ਼ਾ ਤੁਸੀਂ ਜਿਵੇਂ ਕਿ ਦੇਖਦੇ ਹੋ ਕਿ ਮੇਰੀ ਕੋਈ ਵੀ ਰੈਸਿਪੀ ਹੁੰਦੀ ਹੈ, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਣੀ ਹੁੰਦੀ ਆ। ਮੈਂ ਕੋਈ ਉਲਝੇਵਿਆਂ 'ਚ ਸਬਜ਼ੀ ਨਹੀਂ ਪਾਉਂਦੀ ਵੀ ਜਿਵੇਂ ਕਈ ਹੁੰਦੇ ਨਾ ਬੜਾ ਹੀ ਮਿਹਨਤ ਕਰਕੇ ਬਣਾਉਂਦੇ ਆ। ਤੁਸੀਂ ਬਹੁਤ ਘੱਟ ਮਿਹਨਤ ਦੇ ਵਿੱਚ ਵੀ ਇੱਦਾਂ ਟੇਸਟੀ ਕਹਿਣਾ, ਵਾਹਿਗੁਰੂ ਦਾ ਨਾਮ ਲੈ ਕੇ ਹਮੇਸ਼ਾ ਆਪਣਾ ਰੀਝ ਨਾਲ ਬਣਾਓ ਚੀਜ਼ ਤੇ ਵਧੀਆ ਹੀ ਬਣਦੀ ਹੈ, ਠੀਕ ਹੈ ਜੀ। ਬਾਕੀ ਮੈਂ ਕਿਹਾ ਚਲੋ ਪਹਿਲਾਂ ਨਾਸ਼ਤੇ ਦਾ ਕੰਮ ਨਿਬੇੜ ਲਈਏ, ਫਿਰ ਤੁਹਾਨੂੰ ਮੈਂ ਚੂਰਨ ਬਣਾ ਕੇ ਦਿਖਾਉਂਗੀ। ਅੱਜ ਮੇਰਾ ਵੀ ਚੂਰਨ ਖਤਮ ਸੀ ਤੇ ਮੈਂ ਕਈ ਵਾਰੀ ਭੈਣਾਂ ਨੂੰ ਇਹੀ ਦੱਸਿਆ ਸੀ ਕਿ ਮੈਂ ਵੀ ਬਣਾਉਣਾ ਜੀ। ਆਹ ਦੇਖੋ ਜੀ, ਆਪਾਂ ਤੇਲ ਸਾੜ ਲਿਆ, ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਪਹਿਲਾਂ ਸਭ ਤੋਂ ਜੀਰਾ, ਠੀਕ ਹੈ। ਕੱਟੇ ਹੋਏ ਪਿਆਜ਼ ਤੇ ਹਰੀਆਂ ਭੁੱਕਾਂ ਮੈਂ ਵਿੱਚ ਪਾਤੀਆਂ ਨੇ।
ਚਲੋ, ਇਹਨਾਂ ਨੂੰ ਹਲਕਾ ਜਿਹਾ ਆਪਾਂ ਉਹ ਕਰਾਂਗੇ, ਜਿਵੇਂ ਜ਼ਿਆਦਾ ਵੀ ਨਹੀਂ ਇਹਨਾਂ ਨੂੰ ਫਰਾਈ ਜਿਹਾ ਕਰਨਾ ਹੈਗਾ, ਵੀ ਜ਼ਿਆਦਾ ਭੁੰਨਣਾ ਨਹੀਂ ਹੈਗਾ, ਠੀਕ ਹੈ ਜੀ। ਘੱਟ ਹੀ ਭੁੰਨੂਗੀ ਇਹਨਾਂ ਨੂੰ। ਲਓ ਜੀ, ਜਦ ਤੱਕ ਸਾਡੇ ਪਿਆਜ਼ ਹੁੰਦੇ ਆ ਤਦ ਤੱਕ ਮੈਂ ਗੁੰਨ ਲੂੰਗੀ ਆਪਣਾ ਆਟਾ। ਸਾਡਾ ਆਟਾ ਗੁੰਨਿਆ ਹੋਏਗਾ ਨਾ, ਮੈਨੂੰ ਫਟਾਫਟ ਕੰਮ ਨਿਬੇੜਨ 'ਚ ਹੁੰਦਾ। ਪਹਿਲਾਂ ਮੈਨੂੰ ਹੁੰਦਾ ਜਿਹੜਾ ਆਪਣਾ ਘਰ ਦਾ ਕੰਮ ਨਿਬੜ ਜੇ, ਡੇਲੀ ਰੂਟੀਨ ਦੇ ਵਿੱਚ ਜਿਵੇਂ ਵੀ ਹੁੰਦਾ, ਥੋੜਾ ਆਪਣਾ ਕੰਮ ਨਿਬੜਨਾ ਚਾਹੀਦਾ। ਬਾਕੀ ਬਹੁਤ ਸਾਰਾ ਪਿਆਰ ਦਿੰਦੀਆਂ, ਬਹੁਤ ਸਾਰੀਆਂ ਧੰਨਵਾਦ। ਤੇ ਕੁਲਵਿੰਦਰ ਭੈਣ ਦਾ ਨਾ ਮੈਨੂੰ ਮੈਸੇਜ ਆਇਆ ਸੀ, ਪਟਿਆਲਾ ਤੋਂ ਕੋਈ ਮੇਰੇ ਨਾਲ ਕੁਲਵਿੰਦਰ ਭੈਣ ਜੁੜੀ ਹੈ, ਬਾਕੀ ਕੈਨੇਡਾ ਤੋਂ ਜੁੜੀਆਂ ਬਹੁਤ ਸਾਰੀਆਂ ਭੈਣਾਂ। ਇੱਕ ਤਾਂ ਮੈਨੂੰ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਨਾਮ ਦੱਸਿਆ ਕਰੋ, ਠੀਕ ਹੈ ਜੀ। ਸਾਰੀਆਂ ਭੈਣਾਂ ਅੱਗੇ ਰਿਕੁਐਸਟ ਕਰਦੀ ਹੁੰਨੀ ਆ। ਕੁਲਵਿੰਦਰ ਸਿਸਟਰ ਨੇ ਮੈਨੂੰ ਸਪੈਸ਼ਲ ਬੋਲੇ ਸੀ ਕਿ ਮੇਰਾ ਕਮੈਂਟ ਦਾ ਪੜ੍ਹ ਕੇ ਮੇਰਾ ਨਾਮ ਜ਼ਰੂਰ ਬੋਲਿਓ, ਪਟਿਆਲੇ ਤੋਂ ਬੋਲ ਰਹੀ ਹੈ, ਨਵੇਂ ਜੁੜੇ ਹੈ। Thank you sister ਤੁਹਾਡਾ ਬਹੁਤ ਸਾਰਾ ਮੇਰੇ ਚੈਨਲ ਨੂੰ ਇੰਨਾ ਪਿਆਰ ਦੇ ਲਈ। ਆਪਣਾ ਪਿਆਰ ਤੇ ਸਪੋਰਟ ਇਦਾਂ ਹੀ ਬਣਾਈ ਰੱਖਿਆ ਕਰੋ। ਇੱਕ ਸਾਰਿਆਂ ਅੱਗੇ ਇਹੀ ਮੇਰੀ ਦਿਲੋਂ ਰਿਕੁਐਸਟ ਹੁੰਦੀ ਹੈ ਕਿ ਕਿਰਪਾ ਕਰਕੇ ਇੱਕ ਲਾਈਕ ਪਿਆਰ ਨਾਲ ਜ਼ਰੂਰ ਦਿਆ ਕਰੋ, ਠੀਕ ਹੈ ਜੀ। ਔਰ ਅੱਛੇ ਅੱਛੇ ਕਮੈਂਟ ਕਰਿਆ ਕਰੋ। ਵੈਸੇ ਤਾਂ ਮੈਂ ਕਮੈਂਟਾਂ ਦਾ ਨਾ ਲਿਖ ਕੇ ਰਿਪਲਾਈ ਜ਼ਰੂਰ ਕਰਦੀ ਹੁੰਦੀ ਹਾਂ ਹਮੇਸ਼ਾ, ਤੇ ਜਿਹਦਾ ਕਮੈਂਟ ਮੇਰੇ ਯਾਦ ਰਹਿ ਜਾਏ, ਵੱਡਾ ਸਾਰਾ ਕੋਈ ਲਿਖਦੀ ਹੈ ਤੇ ਮੈਂ ਜ਼ਰੂਰ ਨਾਮ ਵੀ ਬੋਲਦੀ ਹੁੰਦੀ ਹਾਂ। ਜਿਨ੍ਹਾਂ ਦੇ ਪਿਆਰੇ ਪਿਆਰੇ ਕਮੈਂਟ ਹੈ, ਬਹੁਤ ਸਾਰਾ ਸ਼ੁਕਰੀਆ। ਇੱਧਰ ਸਭ ਤੋਂ ਪਹਿਲਾਂ ਆਪਣਾ ਆਟਾ ਭੁੱਜ ਜਾਏਗਾ, ਨਾਲ ਦੀ ਨਾਲ ਉਹਨਾਂ ਨੂੰ ਪਿਆਜ਼ ਭੁੱਜ ਜਾਣਗੇ। ਤੇ ਲਓ ਜੀ, ਆਹ ਦੇਖੋ ਜੀ, ਜਿਵੇਂ ਕਿ ਸਾਡੇ ਪਿਆਜ਼ ਭੁੱਜ ਚੁੱਕੇ ਆ, ਠੀਕ ਹੈ ਜੀ। ਥੋੜੇ ਥੋੜੀ, ਜ਼ਿਆਦਾ ਨਹੀਂ ਕਰਨੇ ਹੈਗੇ ਆਪਾਂ ਰੋਸਟ ਜੇ, ਹਲਕੇ ਜੇ ਕਰਨੇ ਆ। ਹੁਣ ਆਪਾਂ ਇਹਨਾਂ ਵਿੱਚ ਆਪਣੇ ਟੇਸਟ ਅਨੁਸਾਰ ਨਮਕ ਪਾ ਲਾਂਗੇ ਸਭ ਤੋਂ ਪਹਿਲਾਂ। ਮੈਂ ਕਿਹਾ ਚਲੋ ਨਾਲ ਦੀ ਨਾਲ ਇਹਦੀ ਵੀ ਰੈਸਿਪੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਦੇਵਾਂ। ਬਹੁਤ ਸਾਰੀਆਂ ਭੈਣਾਂ ਦੀਆਂ ਰੈਸਿਪੀ ਦੀ ਵੀ ਕਹਿੰਦੀਆਂ ਹੁੰਦੀਆਂ ਮੈਨੂੰ ਸ਼ੇਅਰ ਕਰਿਆ ਕਰੋ। ਥੋੜੀ ਜਿਹੀ ਹਲਦੀ ਪਾ ਦੇਣੀ ਹੈ, ਠੀਕ ਹੈ ਜੀ। ਇਹਦੇ 'ਚ ਵੈਸੇ ਤਾਂ ਮੈਂ ਹਰੀਆਂ ਮਿਰਚਾਂ ਲੰਬੀਆਂ ਲੰਬੀਆਂ ਕੱਟ ਕੇ ਪਾਈਆਂ, ਲਾਲ ਮਿਰਚ, ਗਰਮ ਮਸਾਲਾ, ਠੀਕ ਹੈ ਜੀ। ਇਹਨਾਂ ਨੂੰ ਥੋੜਾ ਜਿਹਾ ਹਲਕਾ ਜਿਹਾ ਆਪਾਂ ਹਲਦੀ ਨੂੰ ਭੁੰਨਣਾ ਹੁੰਦਾ, ਕਿਉਂਕਿ ਹਲਦੀ ਦਾ ਨਾ ਕੱਚਾਪਨ ਜਿਹਾ ਰਹਿ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਸਾਡੀ ਹਲਦੀ ਦਾ ਕੱਚਾਪਨ ਹੋ ਜਾਂਦਾ ਖਤਮ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਬਰੀਕ ਬਰੀਕ ਆਲੂ ਪਾ ਦਾਂਗੇ। ਤੇ ਆਲੂ ਅੰਮ੍ਰਿਤ ਕੌਰ ਬਹੁਤ ਜ਼ਿਆਦਾ ਸਾਡੇ ਖਾਂਦੀ ਹੈ, ਨਹੀਂ ਤੇ ਮੈਂ ਬਹੁਤ ਘੱਟ ਆਲੂ ਪਾਉਂਦੀ ਹੁੰਦੀ ਆ। ਤੇ ਇਹਦੇ ਵਿੱਚ ਹੁਣ ਇਹਨੂੰ ਆਲੂਆਂ ਨੂੰ ਪਕਾ ਦਾਂਗੇ, ਠੀਕ ਹੈ ਜੀ। ਇਹ ਵਾਲੀ ਸਬਜ਼ੀ ਇਸੇ ਤਰ੍ਹਾਂ ਹੀ ਆਪਣੀ ਤਿਆਰ ਹੋ ਜਾਏਗੀ। ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਆਪਾਂ ਨਾ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ ਹੈਗਾ। ਪਰ ਇਹ ਚਟਨੀ ਜਿਵੇਂ ਪਿਆਜ਼ਾਂ ਦੀ ਹਰਿਆਂ ਦੀ ਚਟਨੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ, ਤੁਹਾਨੂੰ ਪਤਾ। ਇਹਨੂੰ ਹੀ ਆਪਾਂ ਜਿਵੇਂ ਲੱਸੀ ਹੋਵੇ, ਮੱਖਣ ਹੋਵੇ, ਦਹੀਂ ਹੋਵੇ, ਇਹਦੇ ਨਾਲ ਖਾਓ ਨਾ, ਪਰੌਂਠੀ ਨਾਲ ਖਾਓ, ਫੁਲਕੇ ਨਾਲ ਖਾਓ, ਤੇ ਵਾਕਈ ਅਲੱਗ ਜਿਹਾ ਹੀ ਟੇਸਟ ਆਉਂਦਾ। ਹੁਣ ਇਹਨੂੰ ਢੱਕ ਦਿੰਦੇ ਹਾਂ ਜੀ, ਆਪਣਾ ਪੱਕ ਜੇਗੀ, ਤਦ ਤੱਕ ਆਪਾਂ ਸਾਂਭ ਲੈਂਦੇ ਹਾਂ ਖਲਾਰਾ।
ਤੇ ਲਓ ਜੀ, ਇੱਧਰ ਸਾਡੀ ਸਬਜ਼ੀ ਬਣ ਕੇ ਹੋਣ ਲੱਗ ਗਈ ਤਿਆਰ, ਠੀਕ ਹੈ ਜੀ। ਆਪਾਂ ਇਹਨੂੰ ਦੇਖ ਲੈਂਦੇ ਆ। ਤੇ ਹੁਣ ਮੈਂ ਬਣਾ ਕੇ ਦਿਖਾਉਣ ਲੱਗਿਆ ਤੁਹਾਨੂੰ ਚੂਰਨ, ਠੀਕ ਹੈ ਜੀ। ਚੂਰਨ ਦੇ ਲਈ ਮੈਂ ਕੀ ਕੁਝ ਲੈਣਾ, ਤੇ ਇਹਨੂੰ ਆਪਾਂ ਰੱਖ ਦਿੰਨੇ ਆ ਹੁਣ ਦੂਜੇ ਗੈਸ ਤੇ ਨਾ, ਹਲਕਾ ਸਿਮ ਜੇ, ਕਿਉਂਕਿ ਕਸਰ ਹੋਏਗੀ ਨਾ ਤੇ ਇਹਦੀ ਪੂਰੀ ਹੋ ਜਾਊਗੀ। ਲਓ ਜੀ ਜੀ ਆਹ ਦੇਖੋ ਜੀ, ਇੱਧਰ ਹੁਣ ਆਪਾਂ ਰੱਖ ਲੈਣੀ ਹੈ ਕੜਾਈ, ਠੀਕ ਹੈ। ਕੀ ਕੁਝ ਸਮਾਨ ਲੈਣਾ ਮੈਂ ਉਹ ਵੀ ਤੁਹਾਨੂੰ ਦੱਸਦੀ ਹਾਂ ਸਾਰਾ, ਕਿੰਨੀ ਆਪਾਂ ਕੁਆਂਟੀਟੀ ਹਰ ਚੀਜ਼ ਦੀ ਲੈਣੀ ਹੈ ਉਹ ਵੀ ਤੁਹਾਡੇ ਨਾਲ। ਕੋਈ ਤੁਹਾਡੇ ਕੋਲ ਛੋਟਾ ਭਾਂਡਾ ਹੈ ਜਾਂ ਕੋਈ ਕੜਛੀ ਹੋਵੇ ਇੰਨੀ ਕੁ, ਠੀਕ ਹੈ ਜੀ। ਹਰ ਚੀਜ਼ ਆਪਾਂ ਕਿਸ ਤਰ੍ਹਾਂ ਕਿੰਨੀ ਮਾਤਰਾ 'ਚ ਲੈਣੀ ਹੈ, ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਲੈਣੀ ਹੈ ਜੀ ਸੌਂਫ। ਆ ਦੇਖੋ ਜੀ, ਸੌਂਫ ਆਪਾਂ ਇੱਕ ਕੜਛੀ ਭਰ ਲੈਣੀ, ਠੀਕ ਹੈ ਜੀ। ਇਹ ਤੁਹਾਡੇ ਪੇਟ ਨੂੰ ਵੀ ਠੀਕ ਰੱਖੇਗੀ, ਠੀਕ ਹੈ। ਇੱਕ ਕੜਛੀ ਪਾ ਲਓ, ਦੋ ਪਾ ਲਓ, ਤੁਹਾਡੀ ਇੱਛਾ ਹੈ। ਮੈਂ ਇੱਕ ਹੀ ਕੜਛੀ ਲਈ ਹੈ, ਮੈਂ ਇੱਕ ਇੱਕ ਦੀ ਤੁਹਾਨੂੰ ਪੂਰੇ ਤਰੀਕੇ ਨਾਲ ਸਮਝਾਉਂਗੀ ਕੀ ਕੁਛ ਲੈਣਾ। ਇਸੇ ਤਰ੍ਹਾਂ ਹੀ ਆਪਾਂ ਲੈਣੀ ਹੈ ਜੀ ਇੱਕ ਕੜਛੀ ਜਵੈਣ ਦੀ, ਠੀਕ ਹੈ। ਜਿੰਨੀ ਆਪਾਂ ਸੌਂਫ ਲਈ ਹੈ ਨਾ, ਇੰਨੀ ਆਪਾਂ ਜਵੈਣ ਲੈ ਲੈਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲੈਣਾ ਜੀ ਜੀਰਾ। ਜੀਰਾ ਤੁਸੀਂ ਕੋਈ ਵੀ ਵਧੀਆ ਜੀਰਾ ਲਿਓ, ਇਹ ਨਾ ਹੋਵੇ ਕਿ ਹਲਕਾ ਖੁੱਲਾ ਜੀਰਾ, ਜਿਹੜਾ ਵਧੀਆ ਜੀਰਾ ਲੈ ਕੇ ਆਇਓ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਇੱਕ ਕੜਛੀ ਪੂਰੀ ਜੀਰੇ ਦੀ ਭਰ ਲਾਂਗੇ। ਲਓ ਜੀ, ਇਸੇ ਤਰ੍ਹਾਂ ਹੀ ਇੱਕ ਜੀਰੇ ਦੀ ਆਪਾਂ ਭਰ ਲਈ, ਠੀਕ ਹੈ ਜੀ। ਹੁਣ ਆਪਾਂ ਲੈਣੀ ਹੈ ਜੀ, ਅੱਜ ਕੱਲ੍ਹ ਜਿਵੇਂ ਕਿ ਗਰਮੀ ਹੈ, ਗਰਮੀ ਦੇ ਵਿੱਚ ਆਪਾਂ ਕੋਈ ਫਾਲਤੂ ਇਹਦੇ 'ਚ ਗਰਮ ਚੀਜ਼ ਨਹੀਂ ਪਾਣੀ ਹੈਗੀ। ਸਿਰਫ ਦਾਲਚੀਨੀ ਦੀ ਨਾ ਮੈਂ ਅੱਧੀ ਕੁ ਸਟਿੱਕ ਜਿਹੜੀ ਹੁੰਦੀ ਨਾ, ਅੱਧੀ ਤੋਂ ਵੀ ਚੌਥਾ ਹਿੱਸਾ ਹੀ ਲਿਆ, ਛੋਟੀ ਜਿਹੀ ਲਈ ਹੈ, ਠੀਕ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਨਾ ਹੁਣ ਆਪਾਂ ਭੁੰਨ ਲੈਣਾ, ਹਲਕਾ ਜਿਹਾ ਮਤਲਬ ਰੋਸਟ ਕਰ ਲੈਣਾ, ਤਾਂ ਕਿ ਇਹਨਾਂ ਦਾ ਜਿਹੜਾ ਸਿੱਲਾਪਨ ਹੈ ਨਾ ਉਹ ਬਿਲਕੁਲ ਦੂਰ ਹੋ ਜਾਵੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਉਹ ਕਰ ਲਾਂਗੇ ਰੋਸਟ ਜਿਹਾ, ਠੀਕ ਹੈ ਜੀ। ਹਲਕਾ ਜਿਹਾ ਰੋਸਟ ਕਰ ਲੈਣਾ। ਵੈਸੇ ਤਾਂ ਆਪਾਂ ਗਰਮੀ ਸਰਦੀਆਂ ਦੇ ਵਿੱਚ ਇਹਦੇ ਚ ਮੇਥੀ ਦਾਣਾ ਵੀ ਪਾ ਸਕਦੇ ਹਾਂ। ਔਰ ਜਿਨ੍ਹਾਂ ਨੂੰ ਸਪੈਸ਼ਲ ਕਈ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਕਿ ਸਾਨੂੰ ਨਾ ਕਬਜ਼ ਦੀ ਥੋੜੀ ਪ੍ਰੋਬਲਮ ਰਹਿੰਦੀ ਹੈ, ਤੇ ਤੁਸੀਂ ਹਰੜਾਂ ਹੁੰਦੀਆਂ ਨਾ ਜਿਹੜੀਆਂ ਕਾਲੀਆਂ ਹਰੜਾਂ, ਮੈਂ ਪਿਛਲੀ ਵੀਡੀਓ 'ਚ ਦੱਸਿਆ, ਉਹਦੇ ਨਾਲ weight ਵੀ ਬਹੁਤ ਜਲਦੀ ਲੂਜ਼ ਹੁੰਦਾ ਤੇ ਹਰੜ ਪਾ ਲਓ, ਉਹਦੇ ਨਾਲ ਇੱਕਦਮ ਪੇਟ ਵੀ ਸਾਡਾ ਸਾਫ਼ ਹੋ ਜਾਂਦਾ। ਇਹ ਤੁਸੀਂ ਸਪੈਸ਼ਲ ਇਹ ਵਾਲਾ ਚੂਰਨ ਤਾਂ ਅਸੀਂ ਜ਼ਰੂਰੀ ਨਹੀਂ ਹੈ ਕਿ ਆਪਣੇ weight lose ਲਈ, ਠੀਕ ਹੈ, ਵੈਸੇ ਵੀ ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਕਰਦਾ, ਕਿਉਂਕਿ ਸਾਡੇ ਰਸੋਈ ਦੇ ਵਿੱਚ ਤੁਹਾਨੂੰ ਪਤਾ ਇਹ ਚੀਜ਼ਾਂ ਸਾਰੀਆਂ ਮਿਲ ਜਾਂਦੀਆਂ ਔਰ ਆਯੁਰਵੈਦਿਕ ਚੀਜ਼ਾਂ ਹੁੰਦੀਆਂ ਨੇ, ਕੋਈ ਇਹ ਦੇਸੀ ਨਹੀਂ, ਇਹ ਦੇਸੀ ਚੀਜ਼ ਹੈ, ਮਤਲਬ ਅੰਗਰੇਜ਼ੀ ਨਹੀਂ ਹੁੰਦੀਆਂ ਜਿਹੜੀਆਂ ਸਾਨੂੰ ਨੁਕਸਾਨ ਦੇਣਗੀਆਂ, ਠੀਕ ਹੈ। ਹਲਕਾ ਹਲਕਾ ਆਪਾਂ ਇਹਨਾਂ ਨੂੰ ਕਰਨਾ ਜੀ ਰੋਸਟ, ਤਾਂ ਕਿ ਇਹਨਾਂ ਦਾ ਸਿੱਲਾਪਣ ਖਤਮ ਹੋ ਜਾਵੇ, ਠੀਕ ਹੈ। ਤੇ ਇੱਕ ਖਾਸ ਧਿਆਨ ਤੁਸੀਂ ਰੱਖਿਆ ਕਰੋ ਜਦੋਂ ਇਹ ਚੂਰਨ ਲੈਂਦੇ ਹੁੰਦੇ ਹੋ, ਮੈਂ ਦੱਸੂਗੀ ਤੁਹਾਨੂੰ ਕਿਸ ਤਰ੍ਹਾਂ ਲੈਣਾ ਕਿ ਨਹੀਂ। ਇਹ ਚੀਜ਼ਾਂ ਤਿੰਨ ਚਾਰ ਚੀਜ਼ਾਂ ਤੁਸੀਂ ਆਪਣੀ ਜ਼ਿੰਦਗੀ ਚੋਂ ਕੱਢ ਦੇਣੀਆਂ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਇੱਕ ਤਾਂ ਤੁਸੀਂ ਕੋਲਡ ਡਰਿੰਕ ਨਹੀਂ ਪੀਣੀ, ਚਾਹ ਨਹੀਂ ਪੀਣੀ, ਠੀਕ ਹੈ ਜੀ, ਬਾਕੀ ਕੌਫੀ ਨਹੀਂ ਲੈਣੀ, ਤੇ ਕੋਸ਼ਿਸ਼ ਕਰਿਆ ਕਰੋ ਕਿ ਫਰਿੱਜ ਦੇ ਪਾਣੀ, ਠੰਡੇ ਪਾਣੀਆਂ ਤੋਂ ਦੂਰ ਹੀ ਰਿਹਾ ਕਰੋ। ਔਰ ਚਾਵਲ ਜ਼ਿਆਦਾ ਨਾ ਖਾਇਆ ਕਰੋ, ਘੱਟ ਖਾਇਆ ਕਰੋ। ਜੇ ਖਾਣੇ ਦਾ ਵੀ ਤੁਹਾਡਾ ਮਨ ਕਰਦਾ ਨਾ ਚਾਵਲ, ਤੇ ਬੋਇਲਡ ਕੀਤੇ ਹੋਏ ਚਾਵਲ ਖਾਓ, ਉਹਦਾ ਤਾਂ ਪਿੱਛ ਉਤਾਰ ਲਿਆ ਕਰੋ, ਇਹ ਵੀ ਤੁਹਾਡੇ ਲਈ ਬਹੁਤ, ਦੇਖੋ ਮੈਨੂੰ ਤੇ ਬਹੁਤ ਫਰਕ ਲੱਗਿਆ, ਮੈਨੂੰ ਪਤਾ ਮੇਰਾ ਅਠੱਤਰ ਸੀ ਵਜ਼ਨ, ਮੇਰਾ ਘਟਿਆ ਜੀ, ਮੇਰਾ ਬਹੱਤਰ ਤੋਂ ਵੀ ਹੁਣ ਇਕਹੱਤਰ ਰਹਿ ਗਿਆ। ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਸੀ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰਾ ਬਹੱਤਰ ਕਿਲੋ weight ਸੀਗਾ, ਠੀਕ ਹੈ ਜੀ। ਬਹੁਤ ਵਧੀਆ ਤਰੀਕੇ ਨਾਲ ਇਹ ਤੁਹਾਨੂੰ ਕੰਮ ਕਰੇਗਾ। ਆ ਦੇਖੋ ਜੀ, ਹਲਕਾ ਹਲਕਾ ਹੋ ਗਿਆ ਰੋਸਟ, ਬਿਲਕੁਲ ਸਿਮ ਤੇ ਕਰਨਾ, ਜ਼ਿਆਦਾ ਨਹੀਂ ਆਪਾਂ ਇਹਨੂੰ ਤੇਜ਼ ਅੱਗ ਤੇ ਕਰਨਾ ਹੈਗਾ, ਹਲਕਾ ਜਿਹਾ ਰੋਸਟ ਕਰਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲੈਣਾ, ਠੀਕ ਹੈ ਜੀ। ਠੰਡਾ ਹੋਣ ਤੇ ਨਾ ਮਿਕਸੀ 'ਚ ਪੀਸਾਂਗੇ। ਤੇ ਲਓ ਜੀ, ਆ ਦੇਖੋ ਤੁਹਾਡਾ ਥੋੜਾ ਜਿਹਾ ਠੰਡਾ ਹੋ ਜਾਣਾ ਨਾ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਤੁਸੀਂ ਮਿਕਸੀ 'ਚ ਪਾ ਲੈਣਾ, ਠੀਕ ਹੈ। ਮਿਕਸੀ 'ਚ ਪਾ ਕੇ ਤੁਸੀਂ ਇਹਨੂੰ ਪੀਹ ਸਕਦੇ ਹੋ, ਬੰਦ ਕਰਕੇ ਵਧੀਆ ਤਰੀਕੇ ਨਾਲ ਇਹਨੂੰ ਪੀਸ ਲੈਣਾ ਤੁਸੀਂ, ਬਿਲਕੁਲ ਬਰੀਕ ਹੋਣਾ ਚਾਹੀਦਾ, ਠੀਕ ਹੈ ਜੀ। ਕੋਈ ਇਹ ਨਹੀਂ ਇਹਨੂੰ ਮੋਟਾ ਮੋਟਾ ਰੱਖਣਾ। ਤੇ ਲਓ ਜੀ, ਫਿਰ ਇਹਨੂੰ ਆਪਾਂ ਹੁਣ ਇਹਨੂੰ ਪਤਾ ਕੀ ਕਰਨਾ, ਜਾਂ ਤਾਂ ਤੁਸੀਂ ਕੱਪੜ ਛਾਣ ਕਰਨਾ ਇਹਨੂੰ, ਜਾਂ ਫਿਰ ਤੁਸੀਂ ਮਤਲਬ ਆਪਣੀ ਛਾਨਣੀ ਦੇ ਵਿੱਚ ਛਾਣ ਲੈਣਾ ਇਹਨੂੰ, ਠੀਕ ਹੈ ਜੀ। ਕਿਉਂਕਿ ਇਹਦੇ ਵਿੱਚ ਜਿਹੜਾ ਕਈ ਵਾਰੀ ਹੁੰਦਾ ਨਾ ਬਰੂਦਾ ਜਿਹਾ ਆਪਣੇ ਗਲੇ ਨੂੰ ਲੱਗ ਜਾਂਦਾ। ਔਰ ਇਹਦਾ ਪੀਣ ਦਾ ਲੈਣ ਦਾ ਤੁਹਾਨੂੰ ਮੈਂ ਸਹੀ ਤਰੀਕਾ ਦੱਸਾਂ, ਤੁਸੀਂ ਇਹਨੂੰ ਲੈਣਾ ਕਿੱਦਾਂ, ਇਹਨੂੰ ਪਾਣੀ ਦੇ ਨਾਲ ਸਿਰਫ ਸਵੇਰੇ ਕੋਸੇ ਪਾਣੀ ਨਾਲ ਲੈਣਾ, ਰੋਟੀ ਖਾਣ ਤੋਂ ਜਾਂ ਤਾਂ ਪਹਿਲਾਂ ਅੱਧਾ ਘੰਟਾ ਜਾਂ ਬਾਅਦ ਚੋਂ, ਬਾਅਦ ਚੋਂ ਲੈਣਾ ਜਾਂ ਚਾਹੇ ਪਹਿਲਾਂ, ਤੁਸੀਂ ਠੀਕ ਹੈ ਲੈ ਸਕਦੇ ਹੋ, ਕੋਈ ਗੱਲ ਨਹੀਂ ਹੈਗੀ। ਵੈਸੇ ਵੀ ਤੁਸੀਂ ਸ਼ਾਮ ਨੂੰ ਸੌਣ ਲੱਗਿਆਂ ਵੀ ਇਹਨੂੰ ਲੈ ਸਕਦੇ ਹੋ, ਬਹੁਤ ਅੱਛੀ ਚੀਜ਼ ਹੈ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਛਾਣ ਲੈਣਾ, ਜਿਹੜਾ ਮੋਟਾ ਮੋਟਾ ਹੋਏਗਾ ਨਾ ਬਿਲਕੁਲ ਨਿਕਲ ਜਾਏਗਾ, ਠੀਕ ਹੈ ਜੀ। ਆਹ ਦੇਖੋ, ਇਹ ਪਤਾ ਕੀ ਸਾਡੇ ਗਲੇ ਗੁਲੇ 'ਚ ਅੜ ਜਾਂਦਾ, ਫਿਰ ਇਸ ਕਰਕੇ ਆਪਾਂ ਨੂੰ ਥੋੜੀ ਦਿੱਕਤ ਆ ਜਾਂਦੀ ਹੈ, ਲੰਘਦਾ ਨਹੀਂ ਹੈਗਾ। ਆਹ ਦੇਖੋ, ਜਿਹੜਾ ਮੋਟਾਪਨ ਹੋਏਗਾ ਇਹਦਾ ਕੱਢ ਲੈਣਾ, ਇਹਨੂੰ ਦੁਬਾਰਾ ਪੀਸ ਸਕਦੇ ਹੋ ਤੁਸੀਂ ਇਹ ਤਰੀਕੇ ਨਾਲ ਲੈ ਕੇ। ਫਿਰ ਇੱਕ ਤੁਸੀਂ ਖਾਸ ਚੀਜ਼ ਦਾ ਧਿਆਨ ਰੱਖਣਾ ਜੀ, ਪਾਣੀ ਕੋਸ਼ਿਸ਼ ਕਰਿਆ ਕਰੋ, ਜੇਕਰ ਸਾਡਾ ਇੱਕ ਵੀਹ ਕਿਲੋ ਦੇ ਪਿੱਛੇ ਇੱਕ ਲੀਟਰ ਪਾਣੀ ਜ਼ਰੂਰ ਪੀਣਾ, ਠੀਕ ਹੈ ਜੀ। ਆਪਣਾ ਖਾਣ ਪੀਣ ਦਾ ਧਿਆਨ ਰੱਖਿਆ ਕਰੋ, ਰੋਟੀ ਪਾਣੀ ਨਾ ਛੱਡਿਆ ਕਰੋ। ਰੋਟੀ ਖਾ ਕੇ ਨਾ ਖਾ ਕੇ ਸਾਡਾ weight lose ਨਹੀਂ ਹੋਣਾ ਹੈਗਾ, ਰੋਟੀ ਛੱਡਣ ਨਾਲ ਸਾਡੇ 'ਚ ਕਮਜ਼ੋਰੀ ਹੋਈ ਆਉਂਦੀ ਹੈ, ਠੀਕ ਹੈ। ਤੇ ਇੱਕ ਚੀਜ਼ ਦਾ ਤੁਸੀਂ ਆਹ ਧਿਆਨ ਰੱਖਣਾ ਕਿ ਇਹਨੂੰ ਕੰਚ ਦੀ ਬੋਟਲ ਦੇ ਵਿੱਚ ਪਾ ਕੇ ਰੱਖਣਾ, ਕਿਸੇ ਜਾਰ ਦੇ ਵਿੱਚ, ਤਾਂ ਕਿ ਇਹਦੇ ਵਿੱਚ ਸਿੱਲਾਪਨ ਨਾ ਆਵੇ, ਠੀਕ ਹੈ। ਤੇ ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਟੇਸਟ ਵਧੀਆ ਨਾ ਲੱਗੇ, ਇਹਨੂੰ ਗਰਮ ਪਾਣੀ ਕੋਸੇ ਦੇ ਵਿੱਚ ਪਾ ਕੇ, ਠੀਕ ਹੈ, ਅੱਧਾ ਚਮਚ ਤੁਸੀਂ ਪਾਣੀ 'ਚ ਘੋਲ ਕੇ ਵੀ ਪੀ ਸਕਦੇ ਹੋ। ਜੇਕਰ ਤੁਹਾਡੇ ਕੋਲੋਂ ਸੁੱਕਾ ਨਹੀਂ ਲਿੱਤਾ ਜਾਂਦਾ ਨਾ, ਤੁਸੀਂ ਘੋਲ ਕੇ ਪੀ ਸਕਦੇ ਹੋ। ਜਿਨ੍ਹਾਂ ਨੂੰ ਨਿੰਬੂ ਮਾਫਕ ਹੈ ਉਹ ਨਿੰਬੂ ਵੀ ਇਹਦੇ ਵਿੱਚ ਨਿਚੋੜ ਸਕਦਾ। ਕਾਲਾ ਨਮਕ ਥੋੜਾ ਜਿਹਾ ਜ਼ਰੂਰ ਪਾ ਲਿਓ ਇਹਦੇ 'ਚ, ਠੀਕ ਹੈ, ਥੋੜਾ ਟੇਸਟ ਜ਼ਿਆਦਾ ਵਧੀਆ ਹੋ ਜਾਂਦਾ। ਬਾਕੀ ਦੇਖੋ ਜੀ, ਮੈਂ ਤੇ ਜਿਹੜੇ ਤਰੀਕੇ ਨਾਲ ਲੈਂਦੀ ਹੁੰਦੀ ਹਾਂ, ਜੋ ਤਰੀਕਾ ਆਪਣੇ ਘਰ 'ਚ ਅਪਣਾਉਂਦੀ ਹਾਂ, ਚਾਹੇ ਮੈਂ ਵਾਲਾਂ ਲਈ ਅਪਣਾਵਾਂ, ਚਾਹੇ ਮੈਂ ਆਪਣੀ ਸਿਹਤ ਲਈ ਅਪਣਾਵਾਂ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ। ਬਾਕੀ ਤੁਸੀਂ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਵਿਸ਼ਵਾਸ ਕਰਕੇ ਤੁਸੀਂ ਇਹ ਖਾ ਸਕਦੇ ਹੋ। ਇਹ ਸਪੈਸ਼ਲ ਗਰਮੀਆਂ ਦੇ ਜਿਵੇਂ ਚੂਰਨ ਹੈ ਤੁਹਾਡਾ, ਜਿੰਨਾ ਕੁ ਹੈ ਨਾ, ਹਲਕਾ ਜਿਹਾ ਤੁਸੀਂ ਇਹਦੇ 'ਚ ਨਮਕ ਰਲਾ ਲੈਣਾ, ਇਹਦੇ ਨਾਲ ਥੋੜਾ ਟੇਸਟ ਵੀ ਵਧੀਆ ਹੋਏਗਾ। ਘੋਲ ਕੇ ਵੀ ਪੀ ਸਕਦੇ ਹੋ ਪਾਣੀ ਦੇ ਨਾਲ ਤੇ ਇੱਦਾਂ ਵੀ ਲੈ ਸਕਦੇ ਹੋ। ਆਪਣਾ ਖਾਣ ਪਾਣ ਦਾ ਧਿਆਨ ਧਿਆਨ ਰੱਖਿਆ ਕਰੋ। ਬਾਕੀ ਕੋਸ਼ਿਸ਼ ਕਰਿਆ ਕਰੋ ਕਿ ਫਰੂਟ ਵਗੈਰਾ ਜਾਂ ਡਰਾਈ ਫਰੂਟ ਵਗੈਰਾ ਭਿਉਂ ਕੇ, ਅੱਜ ਕੱਲ੍ਹ ਗਰਮੀ ਹੈ, ਬਦਾਮ ਤੇ ਅਖਰੋਟ ਵਗੈਰਾ ਤੁਸੀਂ ਭਿਉਂ ਕੇ ਲਿਆ ਕਰੋ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੈ ਇਹ, ਬਹੁਤ ਅੱਛਾ ਰਿਜ਼ਲਟ ਦੇਗਾ, ਕੋਈ ਨੁਕਸਾਨ ਨਹੀਂ ਦੇਗਾ। ਬਾਕੀ ਦਵਾਈਆਂ ਤੋਂ ਕੋਸ਼ਿਸ਼ ਕਰਿਆ ਕਰੋ ਕਿ ਪਰਹੇਜ਼ ਕਰੋ। ਇਹ ਚੂਰਨ ਮੈਨੂੰ ਬਹੁਤ ਵਧੀਆ ਲੱਗਿਆ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਤੀ, ਠੀਕ ਹੈ ਜੀ। ਬਾਕੀ ਆਹ ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ, ਠੀਕ ਹੈ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਇਹਨੂੰ ਚੂਰਨ ਨੂੰ ਲੈਣਾ ਤੇ ਮੈਨੂੰ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤੁਹਾਨੂੰ ਯਕੀਨ ਮੰਨਿਓ, ਪਰ ਲੈਣਾ ਤੁਸੀਂ ਡੇਲੀ, ਇਹ ਨਹੀਂ ਵਿੱਚੋਂ ਤੋੜ ਦੋ। ਕਈ ਵਾਰੀ ਹੁੰਦਾ ਨਾ ਦੋ ਦਿਨ ਖਾਦਾ ਤੇ ਫੇਰ ਛੱਡਤਾ, ਲਗਾਤਾਰ ਲੈਣਾ, ਸਿਰਫ ਅੱਧਾ ਚਮਚ ਲੈਣਾ, ਠੀਕ ਹੈ ਜੀ। ਅੱਧਾ ਚਮਚ ਸਵੇਰੇ ਲੈ ਲਓ, ਅੱਧਾ ਸ਼ਾਮ ਨੂੰ ਲੈ ਲਓ, ਜ਼ਿਆਦਾ ਵੀ ਨਹੀਂ ਲੈਣਾ ਹੈਗਾ ਕਿ ਜ਼ਿਆਦਾ ਹੀ ਲੈਣ ਲੱਗ ਜਾਓ। ਤੇ ਆਪਣਾ ਆਪਣਾ ਹਿਸਾਬ ਕਿਤਾਬ ਬਿਲਕੁਲ ਸਹੀ ਰੱਖੋ ਤੇ ਸਹੀ ਤਰੀਕੇ ਨਾਲ ਇਹਨੂੰ ਯੂਜ਼ ਕਰੋ, ਬਹੁਤ ਅੱਛਾ ਰਿਜ਼ਲਟ ਦੇਗਾ। ਆ ਦੇਖੋ ਜੀ, ਇੰਨਾ ਕੁ ਲੈਣਾ ਤੁਸੀਂ, ਠੀਕ ਹੈ। ਇੰਨੀ ਕੁਆਂਟੀਟੀ ਰੱਖਿਓ ਇਹਦੀ, ਕੋਈ ਜ਼ਿਆਦਾ ਨਹੀਂ ਰੱਖਣੀ। ਤੇ ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੋਗ ਵਿੱਚ ਪਿਆਰੀ ਜੀ ਵੀਡੀਓ ਦੇ ਨਾਲ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।